ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਾਨ ਸਰਕਾਰ ਵੱਲੋਂ ਲੋਕਾਂ ਨੂੰ ਵੱਖ-ਵੱਖ ਸਹੂਲਤਾਂ ਦਿੱਤੀਆਂ ਜਾ ਰਹੀਆਂ ਭਾਵੇਂ ਉਹ ਜੁਦ ਨਸ਼ਾ ਵਿਰੋਧ ਹੋਵੇ ਭਾਵੇਂ ਉਹ ਸੜਕਾ ਸੁਰੱਖਿਆ ਫੋਰਸ ਹੋਵੇ ਭਾਵੇਂ ਉਹ ਕਿਸੇ ਵੀ ਡਿਪਾਰਟਮੈਂਟ ਜੇ ਪੰਜਾਬੀ ਦੀ ਹੋਵੇ ਵੱਖ-ਵੱਖਆਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਨੂੰ ਮੁੱਖ ਰੱਖਦਿਆਂ ਹੋਇਆ ਅੱਜ ਅਸੀਂ ਤੁਹਾਡੇ ਰੂਪ ਨੂੰ ਹੋ ਰਿਹਾ ਇੱਕ ਨਵੀਂ ਜਿਹੜੀ ਪਾਲਿਸੀ ਪੰਜਾਬ ਸਰਕਾਰ ਵੱਲੋਂ ਲੈ ਕੇ ਆ ਰਹੀ ਹੈ ਲੈਂਡ ਪੂਲਿੰਗ ਦੇ ਤਹਿਤ ਪੋਦੇ ਬਾਰੇ ਤੁਹਾਨੂੰ ਵਿਸਤਾਰ ਵਿੱਚ ਦੱਸਣਗੇ ਸਾਡੇ ਜੋਬਰੰਦਾਵਾ ਜੀ ਜਿਹੜੇ ਕਿ ਸਾਡੇ ਇਸ ਟਾਈਮ ਉਹਨਾਂ ਨੂੰ ਸੁਜਾਨਪੁਰ ਦਾ ਕੋਆਰਡੀਨੇਟਰ ਵੀ ਲਾਇਆ ਲੈਂਡ ਪਲਾਨਿੰਗ ਨੂੰ ਲੈ ਕੇ ਤੇ ਨਾਲ ਸਾਡੇ মিডিਆ ਇਨਚਾਰਜ ਧੰਨਵਾਦ ਅਸੀਂ ਆਮ ਤੌਰ ਤੇ ਇੱਕ ਗੱਲ ਬਹੁਤ ਸੁਣੀ ਆ ਕਿ ਸਾਨੂੰ ਕਦੀ ਜਿਹੜੇ ਅਨਔਥਰਾਇਜ਼ਡ ਕਲੋਨੀਆ ਤੇ ਲੋਕਾਂ ਜਿਨ੍ਹਾਂ ਦੇ ਪਲਾਟ ਨੇ ਘਰ ਨੇ ਕਿ ਬਿਜਲੀ ਦਾ ਕਨੈਕਸ਼ਨ ਨਹੀਂ ਮਿਲ ਰਿਹਾ ਜੀ ਸਾਨੂੰ ਸੀਵਰੇਜ ਦੀ ਪ੍ਰੋਬਲਮ ਆ ਰਹੀ ਹੈ ਜੀ ਸਾਨੂੰ ਜਦੋਂ ਕੋਈ ਡਿਸਟ੍ਰੀਕਰਨ ਜਾਂਦੇ ਆ ਜੀ ਐਨਓਸੀ ਨਹੀਂ ਮਿਲਦੀ ਇਹ ਸਾਰੀਆਂ ਬਿਕਤਾ ਸਮਝਣ ਦੀ ਲੋੜ ਆ ਇਹ ਕਿਉਂ ਹੁੰਦੀਆਂ ਇਹ ਹੁੰਦੀਆਂ ਅਨਪਲਾਨਡ ਡਵੈਲਪਮੈਂਟ ਕਰਕੇ ਜਦੋਂ ਕੋਈ ਵੀ ਕਲੋਨਾਈਜ਼ਰ ਜਿਹਨੂੰ ਨਜਾਇਜ਼ ਕਲੋਨੀ ਆਪਾਂ ਕਹਿ ਦਿੰਨੇ ਆ ਅਨਔਥਰਾਇਜ਼ਡ ਕਲੋਨੀਆ ਕਹਿ ਦਿੰਨੇ ਆ ਉਹ ਘੱਟ ਕੇ ਤੇ ਹੋਲੇ ਭਾਲੇ ਲੋਕਾਂ ਨੂੰ ਪਲਾਟ ਵੇਚ ਦਿੰਦੇ ਨੇ ਤੇ ਬਾਅਦ ਚੋ ਸਾਰੀ ਜ਼ਿੰਮੇਵਾਰੀ ਉਹ ਇਨਸਾਨ ਦੇ ਕੋਲੇ ਆ ਜਾਂਦੀ ਆ ਜਿਨੇ ਆਪਣੀ ਹੱਦ ਜਿੰਨੂੰ ਕਹਿੰਦੇ ਆ ਵੀ ਤੋੜ ਕੇ ਮਿਹਨਤ ਕਰਕੇ ਪੈਸਾ ਬਣਾ ਕੇ ਉਹ ਪਲਾਟ ਲੈ ਹੁੰਦਾ ਕਿ ਮੈਂ ਕਦੀ ਸਪਨਿਆਂ ਦਾ ਘਰ ਬਣਾਉਂਗਾ ਤੇ ਉਹਨੂੰ ਫਿਰ ਉਸ ਘਰ ਤੇ ਬੁਨਿਆਦੀ ਜਿਹੜੀਆਂ ਸਹੂਲਤਾਂ ਵਾਂ ਉਹਦੇ ਲਈ ਦਿੱਕਤ ਆਉਂਦੀ ਆ ਸੋ ਇਹ ਜਿਹੜਾ ਮੈਂ ਕਹਿੰਨਾ ਪ੍ਰੋਬਲਮ ਨੂੰ ਸੋਲਵ ਕਰ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਮੰਤਰੀਕਰਤਾ ਸਾਡੇ ਰਾਸ਼ਟਰੀ ਲੀਡਰ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਜੀ ਦੇ ਵਿਜਨ ਦੇ ਅੰਡਰ ਕਿ ਆਪਾਂ ਇਹ ਦਿੱਕਤਾਂ ਤੋਂ ਲੋਕਾਂ ਨੂੰ ਕਿਵੇਂ निजात ਪਾਉਣੀ ਆ ਕਿੱਦਾਂ ਮੁਕਤੀ ਬਣਾਉਣੀ ਆ ਉਹਦਾ ਇੱਕੋ ਇੱਕ ਹੱਲ ਆ ਉਹ ਆ ਪਲਾਨਡ ਡਿਵੈਲਪਮੈਂਟ ਇਹ ਜਿਹੜੋ ਜਿਹੜੀ ਅਰਬਨ ਡਵੈਲਪਮੈਂਟ ਹੋਵੇ ਉਹ ਇੱਕ ਪਲਾਨਡ ਤਰੀਕੇ ਨਾਲ ਹੋਵੇ ਜਿਹੜੀ ਮਾਸਟਰ ਪਲਾਨ ਆਣ ਉਹ ਸਰਕਾਰ ਵੱਲੋਂ ਆਣ ਜਿਹੜੀਆਂ ਕਲੋਨੀਆਂ ਕੱਟੀਆਂ ਜਾਣ ਅਰਬਨ ਸਟੇਟ ਕੱਟੇ ਜਾਣ ਉਹਦੇ 'ਚ ਸਰਕਾਰ ਦਾ ਪੂਰਾ ਯੋਗਦਾਨ ਹੋਵੇ ਉਹਦੇ 'ਚ ਹਰ ਤਰੀਕੇ ਦੀ ਫੈਸਿਲਿਟੀ ਹੋਵੇ ਉਹਦੇ 'ਚ ਸੀਵਰੇਜ ਦੀ ਫੈਸਿਲਿਟੀ ਹੋਵੇ ਉਹਦੇ 'ਚ ਬਿਜਲੀ ਕਨੈਕਸ਼ਨ ਪ੍ਰਾਇਓਰਟੀ ਤੋਂ ਮਿਲ ਜਾਣ ਉਹਦੇ 'ਚ ਸਕੂਲ ਹਸਪਤਾਲ ਬੱਸ ਸਟੈਂਡ ਦੇ ਲਾਗੇ ਹਰ ਦੇ ਸਹੂਲਤਾਂ ਵੀ ਹੋਣ ਤੋ ਇਹ ਸਾਰੀਆਂ ਚੀਜ਼ਾਂ ਤਾਂ ਹੀ ਪੋਸੀਬਲ ਹੋ ਸਕਦੀਆਂ ਜੇ ਸਰਕਾਰ ਉਹਨੂੰ ਇੱਕ ਪਲਾਨਡ ਵੇਅ ਨਾਲ ਡਵੈਲਪਮੈਂਟ ਕਰੂਗੀ ਤਾਂ ਮੈਂ ਧੰਨਵਾਦ ਕਰਦਾ ਸੀਐਮ ਸਾਹਿਬ ਆਨਰੇਬਲ ਚੀਫ ਮਿਨਿਸਟਰ ਪੰਜਾਬ ਭਗਵੰਤ ਮਾਨ ਸਾਹਿਬ ਦਾ ਜਿਹੜੇ ਪਾਲਿਸੀ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਏ ਨੇ ਅਰਬਨ ਡਵੈਲਪਮੈਂਟ ਨੂੰ ਆਪਾਂ ਜਿਹੜਾ ਸੁਪਨਾ ਸਰਕਾਰ ਕਰਨੀ ਤਾਂ ਕਿ ਜਿੱਦੋਂ ਵੀ ਜਿਹੜਾ ਵੀ ਆਮ ਲੋਕੀ ਘਰ ਬਣਾਉਂਦਾ ਸੁਪਨਾ ਵਾਜਣਾ ਦਾ ਜਿਨ੍ਹਾਂ ਦਾ ਇਹ ਸੁਪਨਾ ਵਾਕੇ ਅਸੀਂ ਕਾ ਕਾਰੋਬਾਰ ਕਰਨੇ ਠੀਕ ਹੈ ਜੀ ਤੁਸੀਂ ਦੇਖਦੇ ਹੋ ਕਈ ਵਾਰੀ ਦੁਕਾਨ ਅਸੀਂ ਲੈ ਲੈਂਦੇ ਆ ਕਦੀ ਪਾਰਕਿੰਗ ਨਹੀਂ ਮਿਲਦੀ ਠੀਕ ਹੈ ਜੀ ਉਥੋਂ ਦੀਆਂ ਸਾਨੂੰ ਪਰਮਿਸ਼ਨਾਂ ਨਹੀਂ ਮਿਲਦੀਆਂ ਆਪਣਾ ਕਾਰੋਬਾਰ ਕਰਨ ਲਈ ਸੋ ਇਹ ਸਾਰੀਆਂ ਚੀਜ਼ਾਂ ਤੋਂ ਨਜਾਤ ਪਾਉਣ ਲਈ ਜਿਹੜੀ ਆ ਲੈਂਡ ਪੋਲਿਸ ਪੋਲਿੰਗ ਪਾਲਿਸੀ ਜਿਹੜੀ ਉਹ ਲੈ ਕੇ ਆਈ ਹੈ ਮਾਨ ਸਰਕਾਰ ਉਹਦੀ ਡਿਟੇਲਡ ਜਿਹੜੀ ਉਹਦਾ ਓਵਰਵਿਊ ਆ ਉਹਦੇ ਚ ਕੀ ਕੀ ਗੱਲਾਂ ਨੇ ਉਹ মিডিਆ ਦੇ ਅੱਗੇ ਰੱਖਣ ਲਈ ਮੁਖਦੇਵ ਵਾਲੋਂ ਵਾਲ ਜੀ ਤੁਹਾਡੇ ਅੱਗੇ ਸਾਰੇ ਪੁਆਇੰਟਸ ਰੱਖਣਗੇ ਉਸ ਤੋਂ ਬਾਅਦ ਜੋ ਵੀ ਤੁਹਾਡੇ ਸਵਾਲ ਹੋਣਗੇ ਅਸੀਂ ਉਹਨਾਂ ਦਾ ਜਵਾਬ ਦੇਵਾਂਗੇ ਇੱਕ ਵਾਰੀ ਹੁਣ ਮੁਖਦੇਵ ਜੀ ਸਾਰੀ ਡਿਟੇਲ ਦੇ ਵਿੱਚ ਤੁਹਾਨੂੰ ਸਾਰੇ ਪੁਆਇੰਟਸ ਦੱਸਣਗੇ ਪਰ ਇਹਦਾ ਮੋਟਾ-ਮੋਟਾ ਜਿਹੜਾ ਆਈਡੀਆ ਵਾ ਉਹ ਇਹ ਆ ਕਿ ਜਿਹੜੀ ਲੋਕਾਂ ਦੀ ਖੱਜਲਖਵਰੀ ਲੋਕਾਂ ਦੇ ਮੈਂ ਕਹਿੰਨਾ ਵੀ ਜਿਹੜਾ ਦਿਨ ਰਾਤ ਪਰੇਸ਼ਾਨੀ ਦੇ ਲੋਕਾਂ ਨੂੰ ਕੱਢਣ ਲਈ ਇੱਕ ਪਲਾਨਡ ਡਿਵੈਲਪਮੈਂਟ ਦੀ ਇਹ ਪੁਲਿੰਗ ਜਿਹੜੀ ਪਾਲਿਸੀ ਲੈ ਕੇ ਆਏ ਆ ਸੋ ਮੈਂ ਫੇਰ ਸਾਡੀ ਸਰਕਾਰ ਸਾਡੇ ਮਾਨਯੋਗ ਮੰਤਰੀ ਸਾਹਿਬ ਮੁੰਡਿਆ ਸਾਹਿਬ ਦੇ ਨਾਲ ਸਾਡੇ ਜਿਹੜੇ ਮੁੱਖ ਮੰਤਰੀ ਆਨਰੇਬਲ ਚੀਨਸ਼ਰ ਪੰਜਾਬ ਉਹਨਾਂ ਵੱਤਾਂ ਵਰਕਰਾਂ ਸੋ ਹੁਣ ਪੰਨ ਮੁਖਦੀਪ ਜੀ ਇਸ ਪਾਲਿਸੀ ਦੇ ਟੇਟਿਲ ਚ ਉਹਦੇ ਪੁਆਇੰਟ ਤੁਹਾਨੂੰ ਅੱਗੇ ਦੱਸੋਗੇ ਜੋ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਵਾਸੀਆਂ ਵਾਸਤੇ ਇੱਕ ਵਧੀਆ ਉਹਨਾਂ ਨੀਤੀ ਲੈ ਕੇ ਆਂਦੀ ਹੈ ਲੈਂਡ ਪੋਲਿੰਗ ਪਾਲਿਸੀ ਦੀ ਜਿਸ ਨੂੰ ਕਿ ਵਿਰੋਧੀਆਂ ਵੱਲੋਂ ਗਲਤ ਤਰੀਕੇ ਨਾਲ ਪ੍ਰਚਾਰਿਆ ਜਾ ਰਿਹਾ ਹੈ ਮੈਂ ਇਹ ਜੇ ਦੱਸਣਾ ਚਾਹੁੰਦਾ ਕਿ ਅੱਜ ਤੋਂ ਪਹਿਲਾਂ ਵੀ ਲੈਂਡ ਪੋਲਿੰਗ ਪਾਲਿਸੀ ਸੀਗੀ ਮੋਹਾਲੀ ਦੇ ਵਿੱਚ ਲੈਂਡ ਪੋਲਿੰਗ ਪਾਲਿਸੀ ਦੇ ਤਹਿਤ ਪਹਿਲੀਆਂ ਸਰਕਾਰਾਂ ਵੀ ਕੰਮ ਕਰ ਚੁੱਕੀਆਂ ਉਹ ਅੱਜ ਜਿਹੜਾ ਆ ਇਸ ਪਾਲਿਸੀ ਨੂੰ ਜਥਲਾਰੇ ਆ ਕਿਉਂਕਿ ਮਾਨ ਸਰਕਾਰ ਨੇ ਅੱਜ ਇਹ ਨਿਸ਼ਚਾ ਕਰ ਲਿਆ ਕਿ ਆਪਾਂ ਜੇ ਕਿਸਾਨ ਇੱਕ ਵਧੀਆ ਖੇਤੀਬਾੜੀ ਕਰ ਸਕਦਾ ਇੱਕ ਵਧੀਆ ਗੰਨੇ ਦੀ ਫਸਲ ਸਾਨੂੰ ਉਗਾ ਕੇ ਦੇ ਸਕਦਾ ਹੈ ਕਣਕ ਦੀ ਫਸਲ ਚੌਲਾਂ ਦੀ ਫਸਲ ਮੱਕੀ ਦੀ ਫਸਲ ਸਾਨੂੰ ਉਗਾ ਕੇ ਦੇ ਸਕਦਾ ਤੇ ਕਿਸਾਨ ਇੱਕ ਬਿਜ਼ਨਸਮੈਨ ਵੀ ਬਣ ਸਕਦਾ ਹੈ ਕਿਉਂਕਿ ਉਹਨਾਂ ਨੇ ਤੇ ਰੌਲਾ ਪਾਉਣਾ ਹੀ ਹੈ ਵਿਰੋਧੀਆਂ ਨੂੰ ਕਿਉਂਕਿ ਉਹਨਾਂ ਨੂੰ ਹੈ ਕਿ ਕਿਸਾਨ ਸਿਰਫ ਨਾਅਰੇ ਲਾ ਸਕਦੇ ਆ ਧਰਨੇ ਲਾ ਸਕਦੇ ਆ ਪਰ ਕਿਤੇ ਕਿਸਾਨ बिजनेਸਮੈਨ ਨਾ ਬਣ ਜਾਣ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਇਹ ਜਿਹੜੇ ਕੱਲ ਦੇ ਕੈਬਨਿਟ ਦੇ ਵਿੱਚ ਫੈਸਲੇ ਲਏ ਗਏ ਆ ਸਾਡੇ ਮਾਣਯੋਗ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਵੱਲੋਂ ਉਹਨਾਂ ਬਾਰੇ ਮੈਂ ਜਾਣਕਾਰੀ ਦੇਣਾ ਤੁਹਾਨੂੰ ਯੋਜਨਾ ਵਿੱਚ ਸ਼ਾਮਲ ਹੋਣ ਦੀ ਸਹਿਮਤੀ ਤੇ ਕਿਸਾਨ ਵੱਲੋਂ ਕਿਸਾਨ ਨੂੰ ਜਿਹੜਾ 50000 ਰੁਪਏ ਦਾ ਚੈੱਕ ਦਿੱਤਾ ਜਾਊਗਾ ਉਹ ਆਪਣੇ ਖਾਤੇ 'ਤੇ ਲਾ ਕੇ ਉਹ ਪੈਸੇ ਕਢਵਾਉਣਗੇ ਜਿਹੜਾ ਵੀ ਕਿਸਾਨ ਇਸ ਨੀਤੀ ਦੇ ਨਾਲ ਸਹਿਮਤੀ ਕਰਦਾ ਹੈ ਸਹਿਮਤੀ ਦੇਣ ਤੋਂ ਬਾਅਦ ਜਦੋਂ ਵੀ ਕਿਸਾਨ ਸਹਿਮਤੀ ਦੇ ਦਿੰਦਾ ਤੇ ਉਹਦੇ ਵਿੱਚ ਜਿਹੜੇ ਆ ਵਿਕਾਸ ਕਾਰਜ ਸ਼ੁਰੂ ਕਰ ਦਿੱਤੇ ਜਾਣਗੇ ਉਦੋਂ ਹੀ ਨਾਲ ਦੀ ਨਾਲ 1 ਲੱਖ ਰੁਪਈਆ ਜਿਹੜਾ ਆ ਉਹਨਾਂ ਨੂੰ ਚੈੱਕ ਦਿੱਤਾ ਜਾਊਗਾ ਕਿਸਾਨ ਉਹ ਚੈੱਕ ਦੇ ਰਹੀ ਆਪਣੇ ਪੈਸੇ ਕਢਾਊਗਾ ਇਸ ਨੀਤੀ ਦੇ ਮੈਂ ਇੱਕ ਜ਼ੋਰ ਦੇ ਕੇ ਗੱਲ ਕਹਿਣਾ ਪਹਿਲੀਆਂ ਸਰਕਾਰਾਂ ਸੀ ਜਿਹੜੀਆਂ ਉਹ ਸਿਰਫ ਲੈਂਡ ਪੂਲਿੰਗ ਨੀਤੀ ਤਹਿਤ 20000 ਰੁਪਈਆ ਹੀ ਸਿਰਫ ਦਿੰਦੀਆਂ ਸੀ ਕਿਸਾਨ ਨੂੰ ਤੇ ਬਹੁਤੀ ਗਲਤ ਇਹ ਹੁੰਦੀ ਸੀ ਕਿ ਉਹਨੂੰ ਉਹਦੀ ਜ਼ਮੀਨ ਤੋਂ ਪਰੇ ਕਰ ਦਿੱਤਾ ਜਾਂਦਾ ਸੀ ਨਾ ਉਹ ਖੇਤੀ ਕਰ ਸਕਦਾ ਸੀਗਾ ਨਾ ਕੋਈ ਹੋਰ ਕਸ਼ਤਕਾਰੀ ਕੁਝ ਵੀ ਨਹੀਂ ਸੀ ਕਰ ਪਾਉਂਦਾ ਕਿਸਾਨ ਪਰ ਸਾਡੀ ਸਰਕਾਰ ਕਹਿੰਦੀ ਜਿੰਨੀ ਦੇਰ ਇਹ ਕਲੋਨੀ ਡਿਵੈਲਪ ਨਹੀਂ ਹੁੰਦੀ ਉਨੀ ਦੇਰ ਕਿਸਾਨ ਕਿਸਾਨੀ ਵੀ ਉਹਦੇ ਉੱਤੇ ਕਰੂਗਾ ਉਸ ਤੋਂ ਬਾਅਦ ਇਹ ਜਿਹੜੀ ਕਿਸ਼ਤ ਆ ਇਹ ਕਿਰਾਏ ਦੇ ਰੂਪ ਚ ਦਿੱਤੀ ਜਾਊਗੀ 1 ਸਾਲ 2 ਸਾਲ 3 ਸਾਲ ਤੱਕ ਉਸ ਤੋਂ ਪਹਿਲਾਂ ਪਹਿਲਾਂ ਡਿਵੈਲਪ ਹੋ ਜਾਊਗੀ ਕਲੋਨੀ ਜਿਹੜੀ ਹੈ ਜਿਹੜੀ ਵੀ ਲੈਂਡ ਪੂਲਿੰਗ ਨੀਤੀ ਦੇ ਤਹਿਤ ਜ਼ਮੀਨ ਅਕਵਾਇਰ ਕੀਤੀ ਹੈ ਇੱਕ ਤੈਨੂੰ ਅਕਵਾਇਰ ਦਾ ਨਾਮ ਨਹੀਂ ਲੈਂਡ ਪੂਲਿੰਗ ਨੀਤੀ ਹੈ ਲੈਟਰ ਆਫ ਇੰਟੈਂਟ ਉਹਨੂੰ ਇਸ਼ੂ ਕਰ ਦਿੱਤਾ ਜਾਊਗਾ ਉਹ ਲੈਟਰ ਆਫ ਇੰਟੈਂਟ ਦੇ ਜਰੀਏ ਹੀ ਕਿਸੇ ਨਾਲ ਵੀ ਉਹ ਇਕਰਾਰਨਾਮਾ ਵੀ ਕਰ ਸਕਦਾ ਹੈ ਜ਼ਮੀਨ ਦਾ ਵੀ ਉਹਦੇ ਤਹਿਤ ਉਹ ਵੇਚ ਵੀ ਸਕਦਾ ਜੇ ਉਹਦਾ ਰੇਟ ਵਧਦਾ ਆ ਪਰ ਉਹ ਕਲੋਨੀ ਜਿਹੜੀ ਹੈ ਉਹ ਡਵੈਲਪਮੈਂਟ ਦੇ ਰੂਪ ਚ ਉਸੇ ਤਰਾਈ ਉਹਦਾ ਵਿਸਥਾਰ ਚੱਲਦਾ ਰਹੂਗਾ ਔਰ ਕਿਸਾਨ ਨੂੰ ਹਰ ਸਾਲ 10% ਦੀ ਜਿਹੜਾ ਮੁਆਵਜ਼ਾ ਆ 1 ਲੱਖ ਦੇ ਨਾਲ 10% ਵਧਾ ਕੇ ਦਿੱਤਾ ਜਾਊਗਾ ਜਿਉਂ-ਜਿਉਂ ਉਹਦਾ ਟਾਈਮ ਡਿਵੈਲਪਦਾ ਵਧਦਾ ਜਾਊਗਾ ਜੇ ਕੋਈ ਵੀ ਕਿਸਾਨ ਜਿਹੜਾ ਉਹਦੇ ਵਿੱਚੋਂ ਕਮਰਸ਼ੀਅਲ ਪਲਾਟ ਨਹੀਂ ਲੈਣਾ ਚਾਹੁੰਦਾ ਛੋਟਾ ਕਮਰਸ਼ੀਅਲ ਪਲਾਟ ਉਹਨੂੰ 600 ਗਜ 600 ਗਜ ਜਿਹੜਾ ਆ ਰਹਾਇਸ਼ੀ ਪਲਾਟ ਦਿੱਤਾ ਜਾਊਗਾ ਸੋ ਇਹ ਜਿਹੜੀ ਨੀਤੀ ਹੈ ਹੁਣ ਤੱਕ ਕਿ ਸਾਰੀ ਹੀ ਪੰਜਾਬ ਵਾਸੀਆਂ ਪੰਜਾਬ ਦੀ ਜਨਤਾ ਦੇ ਸਾਹਮਣੇ ਲੈ ਆਂਦੀ ਹੈ ਕੱਲ ਦੀ ਕੋਈ ਵੇਦੇ ਚ ਝਮੇਲਾ ਨਹੀਂ ਅਤੇ ਕੋਈ ਵੀ ਇਹਦੇ ਵਿੱਚ ਲੈਂਡ ਅਕਵਾਇਰ ਦਾ ਮਸਲਾ ਨਹੀਂ ਕਿ ਕੋਈ ਜ਼ਬਰਦਸਤੀ ਕਿਸਾਨ ਦੀ ਜ਼ਮੀਨ ਜਿਹੜੀ ਅਕਵਾਇਰ ਕੀਤੀ ਜਾਊਗੀ ਕਿਸਾਨ ਆਪਣੀ ਖੁਸ਼ੀ ਨਾਲ ਉਹਦੀ ਹਿੱਸੇਦਾਰੀ ਹੈ ਕਿਸਾਨ ਦੀ ਉਹਦੇ ਵਿੱਚ ਹਿੱਸੇਦਾਰੀ ਹੈ ਉਹਦਾ ਹਿੱਸੇਦਾਰ ਬਣ ਕੇ ਇੱਕ ਵਧੀਆ ਟਾਊਨ ਪਲਾਨਰ ਦੇ ਕੋਲੋਂ ਟਾਊਨ ਤਿਆਰ ਕਰਾ ਕੇ ਇਹ ਕਿਸਾਨਾਂ ਦੇ ਲੋਕਾਂ ਦੇ ਪੰਜਾਬ ਵਾਸੀਆਂ ਦੇ ਸਹੁਰਦ ਜਿਹੜਾ ਕੀਤਾ ਜਾਊਗਾ ਕਿਉਂਕਿ ਪਹਿਲੀਆਂ ਸਰਕਾਰਾਂ ਇਹਨੂੰ ਡੀਲਰਾਂ ਦੇ ਵਾਸ ਪੈ ਜਾਂਦੇ ਸੀ ਲੋਕ ਡੀਲਰ ਆਪਣੀ ਕਲੋਨੀ ਕੱਟ ਕੇ ਆਪਣੇ ਪ੍ਰੋਫਟ ਲੈ ਕੇ ਨਿਕਲ ਜਾਂਦੇ ਸੀ ਤੇ ਅੱਗੇ ਲੀਡਰਾਂ ਨੇ ਵਾਸਾ ਪਾ ਦਿੰਦੇ ਵੀ ਹੁਣ ਫਰਮੈਸ਼ ਪਾ ਕੇ ਤੇ ਮੀਟਰ ਉਹਨਾਂ ਕੋਲੋਂ ਲਵਾ ਲਓ ਕਿਉਂਕਿ ਸਾਡੀ ਸਰਕਾਰ ਨੇ ਫੇਸ ਕੀਤਾ ਆ ਸਾਡੇ 3 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹਦੇ ਵਿੱਚ ਫੇਸ ਕਰ ਚੁੱਕੇ ਆ ਇਹ ਜਿਹੜੀ ਨੀਤੀ ਹੈ ਪੰਜਾਬ ਵਾਸੀਆਂ ਦੇ ਹਿੱਤ ਵਿੱਚ